Hello guys, welcome back to my channel. ਤੁਸੀਂ ਦੇਖ ਰਹੇ ਜੇ Balwinder Singh Shergill, R T I social activist, press reporter, ਔਰ ਇਸ ਅਕਾਊਂਟ ਤੋਂ ਮੈਂ ਅਕਸਰ ਤੁਹਾਡੇ ਨਾਲ ਰਾਬਤਾ ਕਾਇਮ ਰੱਖਦਾ ਹਾਂ ਤੇ ਨਾਲ ਦੇ ਨਾਲ Samajik Halchal News, P B zero two Majha News ਨੂੰ ਤੁਸੀਂ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਨਵੀਂ ਅਪਡੇਟ ਚਾਚੋਵਾਲੀ, ਜ਼ਿਲ੍ਹਾ ਅੰਮ੍ਰਿਤਸਰ, ਥਾਣਾ ਕੱਥੂਨੰਗਲ, ਹਲਕਾ ਮਜੀਠਾ ਤੋਂ, ਜਿਹੜੀ ਮਾਨ ਸਰਕਾਰ ਨੇ ਦਾਅਵੇ ਕੀਤੇ ਸਨ ਕਿ ਗਰੀਬ ਲੋਕਾਂ ਨੂੰ ਘਰੋਂ ਘਰੀ ਰਾਸ਼ਨ ਦਿੱਤਾ ਜਾਵੇਗਾ, ਜਾਂ ਆਟਾ ਜਾਂ ਚੌਲ ਜਾਂ ਦਾਲਾਂ। ਅੱਜ ਗਰੀਬ ਲੋਕ ਮਜਬੂਰ ਕਿਉਂ ਹੋ ਗਏ ਕਿ ਉਹਨਾਂ ਨੂੰ ਕੰਧਾਂ ਦੇ ਉੱਤੋਂ ਦੀ ਰਾਸ਼ਨ ਲੈਣਾ ਪੈ ਰਿਹਾ ਹੈ? ਕਿਤੇ ਨਾ ਕਿਤੇ ਇਹਦੇ ਵਿੱਚ ਸ਼ੱਕ ਦੀ ਗੁੰਜਾਇਸ਼ ਜ਼ਰੂਰ ਹੈ ਤੇ ਗਰੀਬਾਂ ਨੂੰ ਮਜਬੂਰ ਹੋ ਕੇ ਕੰਧਾਂ ਦੇ ਉੱਤੋਂ ਦੀ ਲਾ- ਰਾਸ਼ਨ ਜਿਹੜਾ ਲੈਣਾ ਪੈ ਰਿਹਾ ਆ। ਇਹ ਜਿਹੜੇ ਅਫਸਰ ਸਾਹਿਬਾਨ ਰਾਸ਼ਨ ਵੰਡ ਰਹੇ ਹਨ, ਜਾਂ ਉਹਨਾਂ ਦੀ ਕੀ ਮਜਬੂਰੀ ਹੈ ਕਿ ਉਹ ਅੱਧੇ ਲੋਕਾਂ ਨੂੰ ਬਾਹਰ ਬੂਹਾ ਜਿਹੜਾ ਦਰਵਾਜ਼ਾ ਬੰਦ ਹੈ ਤੇ ਕੁਝ ਲੋਕਾਂ ਨੂੰ ਕੰਧਾਂ ਦੇ ਉੱਤੋਂ ਦੀ ਰਾਸ਼ਨ ਦੇ ਰਹੇ ਹਨ। ਇਹ ਇੱਕ ਜਾਂਚ ਦਾ ਵਿਸ਼ਾ ਹੈ, ਇਸ ਦੇ ਉੱਪਰ ਵੀ ਗਹਿਰੀ ਵਿਚਾਰ ਕਰਨ ਦੀ ਲੋੜ ਹੈ ਤੇ ਮਾਨ ਸਰਕਾਰ ਨੂੰ ਬੇਨਤੀ ਹੈ ਕਿ ਜਿਹੜਾ ਵੀ ਤੁਸੀਂ ਕਾਨੂੰਨ ਕੱਢਦੇ ਹੋ ਗਰੀਬਾਂ ਦੇ ਪ੍ਰਤੀ, ਉਹਨੂੰ ਪੂਰੀ ਸਖਤੀ ਦੇ ਨਾਲ ਲਾਗੂ ਕਰਿਆ ਕਰੋ। ਜੈ ਭੀਮ, ਜੈ ਸੰਵਿਧਾਨ। ਧੰਨਵਾਦ ਸਾਥੀਓ।